ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਅਹ ਕਿਵੇਂ ਵੀਰੇ, ਕਿੱਦਾਂ ਚੱਲ ਰਹੀ ਹੈ? ਪਹਿਲਾਂ ਤਾਂ ਮੰਡੀ ਇਹ ਦੱਸੋ ਜੀ।
ਮੰਡੀ ਠੀਕ ਹੈ ਜੀ।
ਵਧੀਆ ਚੱਲ ਰਹੀ ਹੈ?
ਹਾਂਜੀ।
ਠੀਕ ਆ ਮੇਰਾ ਭਰਾ। ਤੇ ਨੁਕਰਾ ਘੋੜਾ ਹੈ ਨਾ ਇਹ, ਬਸ਼ੇਰਾ ਆਪਾਂ ਕਹਿ ਸਕਦੇ ਹਾਂ ਹਜੇ ਹਨਾ, ਬਸ਼ੇਰਾ ਹੀ ਕਹਿ ਸਕਦੇ ਹਾਂ ਹਲੇ।
ਹਾਂਜੀ, ਬਸ਼ੇਰਾ ਬਸ਼ੇਰਾ। ਹਾਂਜੀ।
ਤੇ ਕਿਵੇਂ ਚੱਲ ਰਿਹਾ, ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਘੋੜੀਆਂ ਮੇਟ ਹੋਈਆਂ ਤੇ ਹੁਣ ਤੱਕ ਤਿੰਨ ਰਿਜ਼ਲਟ ਆਏ ਆ ਤੇ ਤਿੰਨੇ ਘੋੜੀਆਂ ਦੁਬਾਰਾ ਯਾਨੀ ਕਿ ਸਿਲੇ ਚ ਮਿਲ ਕੇ ਗਈਆਂ ਨੇ।
ਅੱਛਾ ਜੀ। ਅੱਛਾ, ਸਹੀ ਆ, ਸਹੀ ਆ ਮੇਰਾ ਵੀਰ।
ਹਾਂਜੀ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਤਿੰਨ ਸਾਲ ਆ ਜੀ।
ਤਿੰਨ ਸਾਲ ਘੋੜੇ ਦੀ ਉਮਰ ਆ।
ਹਾਂਜੀ ਹਾਂਜੀ।
ਠੀਕ ਆ, ਤੇ ਫਿਰ ਤਾਂ ਘੋੜਾ ਹੀ ਕਹਿ ਸਕਦੇ ਆ, ਜੇ ਮੇਟ ਹੋਣ ਲੱਗ ਪਈਆਂ ਘੋੜੀਆਂ ਫਿਰ ਤਾਂ ਹੁਣ ਆਪਾਂ ਘੋੜਾ ਹੀ ਕਵਾਂਗੇ, ਫਿਰ ਤਾਂ ਬਸ਼ੇਰਾ ਕਾਹਨੂੰ ਕਹਿਣਾ।
ਨਹੀਂ, ਵੈਸੇ ਉਮਰ ਤਾਂ ਬਸ਼ੇਰਿਆਂ ਵਾਲੀ ਆ।
ਉਮਰ ਬਸ਼ੇਰਿਆਂ ਵਾਲੀ ਆ, ਹਾਂ। ਤੇ ਅੱਛਾ, ਤਿੰਨ ਘੋੜੀਆਂ ਮੇਟ ਹੋ ਵੀ ਗਈਆਂ।
ਹਾਂਜੀ, ਤਿੰਨ ਦੁਬਾਰਾ ਯਾਨੀ ਕਿ ਹੋ ਗਈਆਂ ਰਿਜ਼ਲਟ ਆਏ ਤੋਂ ਬਾਅਦ।
ਅੱਛਾ,
ਹਜੇ ਤਿੰਨ ਹੀ ਰਿਜ਼ਲਟ ਆਏ, ਤਿੰਨੇ ਦੁਬਾਰਾ ਮੇਟ ਹੋ ਗਈਆਂ।
ਓਕੇ, ਠੀਕ ਆ ਮੇਰਾ ਵੀਰ।
ਹਾਂਜੀ,
ਤੇ ਏਜ ਦੱਸੀ ਤਿੰਨ ਅਹ, ਤਿੰਨ ਕੁ ਸਾਲ ਦੀ ਆ।
ਤਿੰਨ ਸਾਲ। ਹਾਂਜੀ।
ਤੇ ਮੇਰਾ ਵੀਰ ਹਾਈਟ ਕਿੰਨੀ ਕੁ ਹੈ ਇਹਦੀ?
ਹਾਈਟ ਇਹਦੀ ਛਿਆਸਠ ਆ ਜੀ।
ਅੱਛਾ, ਠੀਕ ਹੈ।
ਹਾਂਜੀ।
ਕਿਹਦਾ ਬੱਚਾ ਵੀਰੇ?
ਇਹ ਜੀ ਬਾਦਲਗੜ੍ਹ ਵਾਲੇ ਦਾ ਬੱਚਾ ਹੈਗਾ, ਬਾਦਲ ਘੋੜੇ ਦਾ, ਗੁਲਜ਼ਾਰ ਦਾ ਪੋਤਾ ਹੈ।
ਹੂੰ, ਗੁਲਜ਼ਾਰ ਦਾ ਪੋਤਾ ਆ।
ਹਾਂਜੀ।
ਤੇ ਸਹੀ ਆ। ਬਾਕੀ ਇਹਦਾ ਨਾਮ ਕੀ ਹੈ ਵੀਰੇ ਘੋੜੇ ਦਾ?
ਇਹਦਾ ਨਾਮ ਹੈ ਜੀ ਅਕਬਰ।
ਅਕਬਰ। ਅੱਛਾ, ਇਹ ਮੈਂ ਕਹਿੰਦਾ ਇਹ ਨਹੀਂ ਸੀ ਉਹ ਪਾਇਆ ਨਾ ਸ਼ੋਅ ਦੇ ਵਿੱਚ ਇੱਕ, ਇਹ ਨਹੀਂ ਪਾਇਆ।
ਨਹੀਂ, ਸ਼ੋਅ 'ਚ ਨਹੀਂ ਸੀ ਪਾਇਆ ਨਾ, ਇੱਥੇ ਜਗਰਾਮੀ ਨਹੀਂ ਪਾਇਆ, ਬਾਕੀ ਸ਼ੋਆਂ 'ਚ ਸਾਰਿਆਂ 'ਚ ਗਿਆ ਇਹ।
ਹਾਂਜੀ, ਅੱਛਾ, ਬਾਕੀ ਸ਼ੋਅ
ਇਹਨੇ ਹਾਂਜੀ ਹੁਣ ਤੱਕ ਯਾਨੀ ਕਿ ਸੱਤ ਸ਼ੋਅ ਲੜੇ ਨੇ ਤੇ ਸੱਤਾਂ 'ਚ ਬਸ ਟੌਪ ਪੰਜ, ਟੌਪ ਫੋਰ, ਹਾਂ, ਟੌਪ ਪੰਜ, ਟੌਪ ਚਾਰ।
ਠੀਕ ਆ, ਟੌਪ ਫਾਈਵ ਰਿਹਾ। ਅੱਛਾ ਜੀ, ਸਹੀ ਹੈ, ਸਹੀ ਹੈ ਮੇਰਾ ਵੀਰ।
ਹਾਂਜੀ।
ਤੇ ਇਹ ਮਾਂ ਮੂੰਹ ਇਹਦੇ ਘਰੇ ਸੀਗੀ, ਮਾਂ ਰੱਖੀ ਵੀਰੇ ਜਾਂ ਫਿਰ?
ਨਹੀਂ, ਮਾਂ ਇਹ ਆਪਾਂ ਬੱਚਾ ਲਿਆ ਸੀਗਾ ਇਹ ਛੋਟਾ ਹੁੰਦਾ। ਮਾਂ ਇਹਦੀ ਨੁਕਰੀ ਸਾਢੇ ਬਾਹਠ ਤਰੇਹਠ ਇੰਚ ਦੀ ਘੋੜੀ ਆ ਉਹ, ਸਹੀ ਜਿਹੜੀ ਆਪਾਂ ਕਹਿ ਦਈਏ ਫੱਟੀ ਵਾਲੀ ਜੈਨੂਅਨ ਉਹ ਆ।
ਅੱਛਾ, ਹਾਂਜੀ, ਅੱਛਾ।
ਹਾਂਜੀ
ਤੇ ਮਤਲਬ ਆਪਣੇ ਘਰ ਦਾ ਨਹੀਂ ਸੀ, ਕਿਸੇ ਯਾਰ ਦੋਸਤ ਕੋਲ ਜਾਂ ਖਾਸ ਕੋਲ ਲਿਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਜਦੋਂ ਲਿਆਂਦਾ ਸੀਗਾ ਉਦੋਂ ਹੀ ਸੇਵਾ ਕਰਨੀ ਸ਼ੁਰੂ ਕੀਤੀ ਜਾਂ ਬਣਨ ਲੱਗਾ ਫੇਰ ਕਰੀ?
ਨਹੀਂ ਨਹੀਂ, ਪਹਿਲਾਂ ਤੋਂ ਹੀ, ਪਹਿਲਾਂ ਹੀ ਯਾਨੀ ਕਿ ਐਂ ਸੀਗਾ ਵੀ ਆਪਾਂ ਨਰ ਘੋੜਾ ਰੱਖਾਂਗੇ ਇੱਕ।
ਹਾਂ, ਹੂੰ
ਸ਼ੋਅ ਕੁਆਲਿਟੀ ਦਾ ਸ਼ੌਂਕ ਸੀਗਾ ਵੀ ਸ਼ੋਆਂ 'ਚ ਜਾਵਾਂਗੇ ਤੇ ਸ਼ੋਆਂ ਵਾਸਤੇ ਲਿਆ ਸੀਗਾ ਬਸ।
ਹੂੰ ਬਸ ਸ਼ੋਆਂ ਲਈ ਲਿਆਉਣ ਲਈ ਰਹਿੰਦੇ, ਮੁੜ ਕੇ ਇਹ ਜਿਹੜਾ ਸ਼ੌਂਕ ਆ ਪ੍ਰੋਫੈਸ਼ਨ ਬਣ ਗਿਆ।
ਹਾਂਜੀ, ਹਾਂ, ਪ੍ਰੋਫੈਸ਼ਨ ਬਣ ਗਿਆ।
ਸਹੀ ਹੈ ਵੀਰੇ। ਤੇ ਫੀਸ ਫੂਸ ਕੀ ਰੱਖੀ ਹੋਈ ਹੈ ਵੀਰੇ ਇਹਦੀ?
ਫੀਸ ਇਹਦੀ ਇਸ ਵਕਤ ਜੀ ਅਠਾਰਾਂ ਹਜ਼ਾਰ ਆ।
ਅੱਛਾ,
ਹਾਂਜੀ। ਤਿੰਨ ਬੱਚੇ ਆਏ ਆ ਜੀ ਇਹਦੇ, ਇੱਕ ਯਾਨੀ ਕਿ ਨੁਕਰੀ ਘੋੜੀ ਤੇ ਆਇਆ, ਦੋ ਚੰਬੀਆਂ ਤੇ ਆਏ ਆ ਤੇ ਤਿੰਨੇ ਹੀ ਨੁਕਰੇ ਆਏ ਆ।
ਹੂੰ, ਅੱਛਾ, ਚੰਬੀ ਤੇ ਵੀ ਨੁਕਰੇ ਆਉਂਦੇ ਆ।
ਉਹ ਹਾਂਜੀ ਹਾਂਜੀ। ਸਪੋਟ ਤਾਂ ਦੂਰ ਦੀ ਗੱਲ, ਇੱਕ ਵਾਲ ਵੀ ਨਹੀਂ ਕਾਲਾ ਆਇਆ। ਯਾਨੀ ਕਿ ਕਈ ਕਈ ਆਮ ਘੋੜਿਆਂ ਦੇ ਜਿਵੇਂ ਹੁਣ ਸਪੋਟ ਤਾਂ ਨਹੀਂ ਆਉਂਦੇ, ਚਲੋ ਵਾਲ ਕਾਲੇ ਆ ਜਾਂਦੇ ਹਨਾ, ਇਹਦਾ ਵਾਲ ਵੀ ਨਹੀਂ ਕਾਲਾ ਆਇਆ।
ਹੂੰ
ਇਹਦੇ ਆਪਦੇ ਘੋੜੇ ਤੇ ਵੀ ਕੋਈ ਯਾਨੀ ਕਿ ਸਪੋਟ ਨਹੀਂ ਹੈਗਾ, ਕੋਈ ਪਾਣੀ ਪਾ ਕੇ ਦੇਖ ਲੈ, ਇਸ ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ।
ਹੂੰ
ਜਾਂ ਆਮ ਘੋੜਿਆਂ ਦੇ ਹਨਾ ਸਪੋਟ ਨਹੀਂ ਹੁੰਦੇ, ਪੈਰਾਂ ਤੇ ਕਾਲੇ ਰੰਗ ਦੀਆਂ ਲਾਈਨਾਂ ਹੁੰਦੀਆਂ, ਇਹਦੇ ਉਹ ਵੀ ਹੈ ਨਹੀਂ, ਲਾਈਨ ਵੀ ਹੈ ਨਹੀਂ ਪੈਰ ਤੇ।
ਹੂੰ ਹੂੰ
ਸਪੋਟ ਵਗੈਰਾ ਦੂਰ ਦੀ ਗੱਲ ਆ।
ਹੂੰ ਸਪੋਟ ਤਾਂ ਚਲੋ ਦਿਖਦਾ ਹੀ, ਦਿਖਣ ਲੱਗ ਪੈਂਦਾ ਹੈ ਘੋੜੇ ਦੇ ਦੋ ਗੇੜੇ ਜਦੋਂ ਨਿਕਲਦੇ ਆ ਨਾ, ਉਸ ਤੋਂ ਬਾਅਦ ਜਦੋਂ ਦਿਖਣ ਲੱਗ ਪੈਂਦਾ ਕਿ ਸਪੋਟ ਹੈ।
ਹਾਂਜੀ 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 ਹਾਂਜੀ
ਜੇ ਪਿਗਮੈਂਟੇਸ਼ਨ ਵਿੱਚ ਹੋਵੇ ਤਾਂ ਉਹ ਪਿਗਮੈਂਟੇਸ਼ਨ ਜਿਹੜਾ ਉਹ ਸ਼ੋ ਹੋਣ ਲੱਗ ਪੈਂਦਾ ਹੁੰਦਾ ਘੋੜੇ ਦੇ ਉੱਤੇ।
ਹਾਂਜੀ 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 ਹੋਣ ਲੱਗ। ਹਾਂਜੀ
ਬਾਕੀ ਪਾਣੀ ਦੇ ਅੱਜ ਕੱਲ੍ਹ ਹੈਗਾ ਹੀ ਆ ਲੋਕਾਂ ਕੋਲ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਵੀਰੇ। ਤੇ ਵੀਰੇ ਹੋਰ ਖੇਤੀਬਾੜੀ ਨਾਲ ਕਰਦੇ?
ਹਾਂਜੀ, ਖੇਤੀਬਾੜੀ ਕਰਦੇ ਹਾਂ।
ਅੱਛਾ, ਸਹੀ ਆ।
ਹਾਂਜੀ।
ਤੇ ਕੰਟੈਕਟ ਨੰਬਰ ਕੀ ਹੈ ਵੀਰੇ ਆਪਣਾ?
ਕੰਟੈਕਟ ਨੰਬਰ ਮੇਰਾ ਹੈਗਾ ਜੀ ਬਾਹਠ ਅੱਠ ਸੌ ਚਾਰ ਬਾਹਠ ਜ਼ੀਰੋ ਜ਼ੀਰੋ ਸੱਤ
ਬਾਹਠ ਅੱਠ ਸੌ ਚਾਰ ਬਾਹਠ ਜ਼ੀਰੋ ਜ਼ੀਰੋ ਸੱਤ।
ਸੱਤ।
ਤੇ ਠੀਕ ਹੈ ਮਿੱਤਰੋ, ਬਾਈ ਹੁਣਾਂ ਨੂੰ ਕੰਟੈਕਟ ਜ਼ਰੂਰ ਕਰਿਓ ਜੇ ਕਿਸੇ ਨੇ ਮੀਟਿੰਗ ਕਰਾਣੀ ਹੋਈ ਘੋੜੀ ਤਾਂ ਬਾਈ ਇਹਨਾਂ ਦਾ ਨੰਬਰ ਤੁਹਾਨੂੰ ਦੱਸਤਾ ਆ, ਤੇ ਕਾਲ ਜ਼ਰੂਰ ਕਰ ਲਿਓ ਵੀਰੇ ਹੁਣਾਂ। ਠੀਕ ਹੈ, ਠੀਕ ਹੈ ਵੀ, ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਇਹ ਵੀਰੇ ਕਿਹੜਾ ਪਿੰਡ ਆਪਣਾ, ਕੀ ਨਾਮ ਆ?
ਮਾਂਗਟ ਪਿੰਡ ਹੈ ਜੀ। ਮੇਰਾ ਨਾਮ ਹੈਗਾ ਅਮਨ ਸਿੰਘ ਧਾਲੀਵਾਲ।
ਨਾਮ
ਇਹ ਮੇਰਾ ਕਜ਼ਨ ਆ ਜੀ ਬਲਜੀਤ ਸਿੰਘ ਧਾਲੀਵਾਲ। ਮੇਰੇ ਆ ਵੀ ਮੇਰਾ ਕਜ਼ਨ ਆ ਜੀ ਪਿੰਦਰ, ਆ ਫਰੈਂਡ ਆ ਆਪਣਾ ਜੋਤੀ, ਇਹ ਆ ਮੁੰਡਾ ਨਕਤੇਸ਼, ਇਹ ਸਾਡਾ ਜਾਣੀ ਕਿ ਦੇਖਭਾਲ ਕਰਦਾ ਹੁਣ।
ਇਹੀ ਦੇਖਭਾਲ ਕਰਦਾ।
ਹਾਂਜੀ,
ਠੀਕ ਹੈ ਵੀਰੇ। ਵੀਰੇ ਘੋੜਾ ਬਹੁਤ ਸੋਹਣਾ ਲੱਗਿਆ, ਰੰਗ ਰੂਪ ਬਹੁਤ ਵਧੀਆ ਹੈ ਘੋੜੇ ਦਾ, ਔਰ ਮਤਲਬ ਬਹੁਤ ਸੋਹਣਾ ਦੇਖਣ ਨੂੰ ਵੀ ਲੱਗਦਾ ਆ ਹਨਾ, ਸੰਭਾਲਿਆ ਹੋਇਆ।
thank you ਵੀਰੇ, thank you, thank you. ਹਾਂਜੀ, ਗੁਲਬਾਗ।
ਇਹ ਕੀ ਨਾਮ ਹੈ ਘੋੜੇ ਦਾ ਵੀਰੇ? ਬੁੱਲਬਾਗ, ਗੁਲਬਾਗ।
ਨਹੀਂ, ਗੁਲਬਾਗ।
ਅੱਛਾ, ਗੁਲਬਾਗ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਹਦਾ ਬੱਚਾ ਇਹ ਵੀਰੇ?
ਇਹ ਰਾਂਝੇ ਦਾ ਬੱਚਾ ਵੀਰੇ। ਮਾਂ ਵੱਲੋਂ ਇਹਦੀ ਮਾਂ ਸੀਗੀ ਅਲਾਦੀਨ ਦੀ ਬੱਚੀ।
ਅੱਛਾ, ਠੀਕ ਹੈ ਜੀ।
ਹਾਂਜੀ, ਜਿਹੜੀ ਜੱਗੇ ਰਾਏਕੋਟ ਕੋਲ ਘੋੜਾ ਹੁੰਦਾ ਸੀ,
ਹਾਂਜੀ,
ਅਹ ਜਾਣੀ ਕਿ ਇਹਦੀ ਮਾਂ ਉਹਦੀ ਬੱਚੀ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕਿੰਨੀ ਏਜ ਹੋ ਗਈ ਇਹਦੀ, ਕਿੰਨੇ ਸਾਲ?
ਇਹ ਹੁਣ ਆਹ ਜਨਵਰੀ ਦੇ ਵਿੱਚ ਚਾਰ ਸਾਲਾਂ ਦਾ ਹੋਇਆ ਵੀਰੇ।
ਚਾਰ ਸਾਲ ਦਾ ਹੋ ਗਿਆ ਆ।
ਆਹ ਜਨਵਰੀ ਜਿਹੜੀ ਲੰਘ ਕੇ ਹਟੀ ਆ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਹਾਈਟ ਹੁਈਟ ਹਾਈਟ ਤਾਂ ਸੋਹਣੀ
ਹਾਈਟ
ਇਹ ਪੈਂਹਠ ਇੰਚ ਆ ਜੀ।
ਲੱਗਦੀ, ਪੈਂਹਠ ਇੰਚ ਹੈਗੀ ਆ ਹਾਈਟ, ਘੋੜਾ
ਪੈਂਹਠ ਇੰਚ ਕਰ ਗਿਆ ਵੀਰੇ। ਹਾਂਜੀ ਹਾਂਜੀ,
ਹਾਂਜੀ,
ਦੱਸਦਾ ਆ ਵੀ ਹਾਈਟ ਹੁਈਟ ਵਗੈਰਾ ਹੈਗੀ।
ਦੱਸਦਾ। ਹਾਂਜੀ ਹਾਂਜੀ ਹਾਂਜੀ।
ਤੇ ਵੀਰੇ
ਮੇਰੀ ਮੇਰੀ ਛੇ ਦੋ ਆ, ਉਸ ਹਿਸਾਬ ਨਾਲ ਤੁਸੀਂ ਦੇਖ ਲਾ।
ਹਾਂ ਨਹੀਂ ਲੱਗਦੀ ਆ, ਉਹ ਤਾਂ ਦਿਖਦੀ ਆ ਪੈਂਹਠ ਇੰਚ ਹੈਗਾ ਆ ਘੋੜਾ ਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ
ਇੱਕ ਤਾਂ ਵੈਸੇ ਹੀ ਬੰਦਾ ਬਾਹਠ ਚੌਂਹਠ ਨੂੰ ਵੀ ਪੈਂਹਠ ਹੀ ਕਹਿੰਦੇ ਆ ਲੋਕ ਕਈ, ਪਰ ਇਹਦੀ ਲੱਗਦੀ ਆ ਪੈਂਹਠ ਇੰਚ, ਘੋੜੇ ਦੀ ਖੜਨੀ ਖੁੜਨੀ ਵੀ ਦੱਸਦੀ ਆ ਨਾ।
ਹਾਂ ਹਾਂਜੀ ਹਾਂਜੀ। Thank you, thank you ਵੀਰੇ।
ਤੇ ਵੀਰੇ ਇਹ ਬਾਕੀ ਫੀਸ ਫੂਸ ਕੀ ਰੱਖੀ ਹੋਈ ਆ?
ਫੀਸ ਦੱਸੋ ਵੀਰੇ।
ਇਕੱਤੀ ਹਜ਼ਾਰ ਰੁਪਇਆ ਫੀਸ ਆ ਵੀਰੇ।
ਇਕੱਤੀ ਹਜ਼ਾਰ ਫੀਸ।
ਹਾਂਜੀ
ਠੀਕ ਹੈ ਵੀਰੇ। ਤੇ ਆਪਣਾ ਸਟੇਬਲ ਦਾ ਸਾਰਾ ਜੋ ਵੀ ਆ ਉਹ ਰੱਖ ਲੈਂਦੇ ਆ ਤੁਸੀਂ, ਮਤਲਬ
ਹਾਂਜੀ ਹਾਂਜੀ, ਸਾਰਾ ਕੁਝ ਹੈਗਾ ਜੀ, ਪ੍ਰਬੰਧ ਹੈਗਾ ਆਪਣੇ ਕੋਲ,
ਹਾਂਜੀ, ਰੱਖ ਲੈਣੇ ਘੋੜੀ ਵੀ ਰੱਖ ਲਾਂਗੇ। ਹਾਂਜੀ,
ਪ੍ਰਬੰਧ ਹੈਗਾ ਆ। ਠੀਕ ਹੈ ਵੀਰੇ।
ਜਿੰਨੇ ਦਿਨ ਰੱਖਣੀ ਹੋਵੇ ਅਗਲੇ।
ਤੇ ਵੀਰੇ ਆਪਣੇ ਘਰੇ ਪਾਲਿਆ ਸੀ ਜਾਂ ਲਿਆ ਸੀ?
ਇਹ ਇਹ ਚਾਰ ਮਹੀਨੇ ਦਾ ਆ ਗਿਆ ਸੀਗਾ ਆਪਣੇ ਕੋਲ,
ਇਹ ਲਿਆ ਸੀਗਾ ਜੀ।
ਫਿਰ ਤਾਂ ਆਪਣੇ ਪਾਲਿਆ ਲਾ ਲਓ,
ਆਪਣਾ ਹੀ
ਹਾਂਜੀ ਹਾਂਜੀ
ਕਿਉਂਕਿ ਚਾਰ ਮਹੀਨੇ ਤਾਂ ਆਪਾਂ ਕੁਝ ਨਹੀਂ ਪਤਾ ਲੱਗਦਾ ਕੀ ਬਣਨਾ ਉਹਨੇ ਹਲੇ ਨਾ, ਤੇ ਸਾਰੀ ਫਿਰ ਆਪਣੀ ਮਿਹਨਤ ਹੀ ਹੋਈ ਆ ਨਾ।
ਪਾਲਿਆ ਹੈਗਾ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਸਾਰੀ ਆਪਦੀ ਮਿਹਨਤ।
ਅਸਲ ਸਾਡਾ ਫਰੈਂਡ ਆ ਜੀ ਜਤਿੰਦਰ ਕਲੇਰ, ਉਹਨੇ ਇਹਦੇ ਬਾਰੇ ਦੱਸਤਾ ਸੀਗਾ, ਤੇ ਜਾਣੀ ਫੈਮਿਲੀ ਵਾਲਾ ਹੀ ਰਿਲੇਸ਼ਨ ਆ ਸਾਡਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤੇ ਕਹਿੰਦਾ ਵੀ ਘੋੜਾ ਵੀ ਬਹੁਤ ਵਧੀਆ ਖੜਾ, ਵੀ ਦੇਖਣ ਵਾਲੀ ਚੀਜ਼ ਆ, ਵੀ ਉਹ ਆਪਾਂ ਉਹ ਵੀ ਗਾਹਾਂ ਫੈਮਿਲੀ ਸੀਗਾ ਰਿਲੇਟਡ ਉਹਨਾਂ ਦੇ, ਸੋ ਐਵੇਂ ਮਿਲ ਗਿਆ ਸੀ ਬਾਈ ਘੋੜਾ ਆਪਾਂ ਨੂੰ।
ਠੀਕ ਹੈ, ਅੱਛਾ ਜੀ,
ਹਾਂਜੀ।
ਠੀਕ ਹੈ ਵੀਰੇ। ਤੇ ਵੀਰੇ ਸਾਂਭ ਸੰਭਾਲ ਕੇ ਤਾਂ ਖਰਚਾ ਖੁਰਚਾ ਕਿੰਨਾ ਕਰਦੇ ਜਾਂ ਮਤਲਬ ਕਹਿ ਸਕਦੇ ਵੀ ਖਾਣਾ ਦਾਣਾ ਕੀ ਪਾਣੇ ਆ ਆਪਾਂ?
ਤੇ
ਤੇ ਪੰਜਾਹ ਕੁ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ ਇਹਦਾ ਮਹੀਨੇ ਦਾ।
ਮਹੀਨੇ ਦਾ ਹੈਗਾ ਵੀਰੇ ਯਾਰ, ਇਹ ਤਾਂ ਜਾਣੀ ਇਹਦੇ ਖਾਣੇ ਦਾਣੇ ਦਾ ਹੀ ਆ, ਬਾਕੀ ਉੱਤੇ ਸਾਂਭ ਸੰਭਾਲ ਜਿਹੜੇ ਬੰਦੇ ਰੱਖਦੇ ਆ ਉਹ ਵੱਖਰੇ ਹੋ ਜਾਂਦੇ ਆ ਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਹਾਂਜੀ, ਉਹ ਵੱਖਰਾ ਹੋ ਜਾਂਦਾ ਜੀ।
ਤੇ ਬਈ ਕਈ ਲੋਕ ਐਵੇਂ ਹੀ ਕਹਿਣ ਲੱਗ ਪੈਂਦੇ ਬਈ ਯਾਰ ਫੀਸਾਂ ਐ ਰੱਖ ਦਿੰਦੇ ਆ, ਉਹ ਰੱਖ ਦਿੰਦੇ ਆ ਨਾ, ਵੀ ਉਹ ਲੱਗਦਾ ਵੀ ਕਿਤੇ ਕਿਤੇ ਵੀ ਫੀਸਾਂ ਘੱਟ ਹੋ ਜਾਂਦੀਆਂ ਆ।
ਹੂੰ ਹੂੰ ਹੂੰ
ਕਈ ਵਾਰ ਤਾਂ ਐ ਲੱਗਣ ਲੱਗ ਪੈਂਦਾ ਵੀ ਫੀਸ ਵੀ ਘੱਟ ਆ ਜਿੰਨੀ ਮਿਹਨਤ ਆ ਜਾਂਦੀ ਆ।
ਹੂੰ ਹੂੰ
ਜਿਵੇਂ ਕੋਈ ਮਾਤੜ ਬੰਦਾ ਆਂਦਾ, ਭਾਵੇਂ ਵੀ ਭਰਾ ਦੀ ਦੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਬਾਈ।
ਏਦਾਂ ਤਾਂ ਬਾਈ ਹੂੰ
ਬਿਲਕੁਲ, ਬਸ ਇਹ ਆ ਕਿ ਜਿਹੜਾ ਬੰਦਾ ਕੋਈ ਦੇ ਸਕਦਾ ਉਹ ਜ਼ਰੂਰ ਦੇ,
ਹਾਂਜੀ, ਉਹ ਹਾਂ, ਜਿਹੜਾ ਦੇ ਸਕਦਾ ਉਹ।
ਕਿਉਂਕਿ ਇੰਨਾ ਸ਼ੌਂਕ ਨਾਲ ਬੰਦੇ ਨੇ ਚੀਜ਼ ਰੱਖੀ ਹੁੰਦੀ ਹੈ ਨਾ,
ਬਿਲਕੁਲ ਬਿਲਕੁਲ, ਹਾਂ
ਹਾਂਜੀ ਹਾਂਜੀ ਹਾਂਜੀ
ਤੇ ਘੱਟੋ ਘੱਟ ਖਰਚਾ ਮਾੜਾ ਮੋਟਾ ਨਿਕਲਦਾ ਰਹੇ ਤਾਂ ਵਧੀਆ ਗੱਲ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਿਲਕੁਲ, ਤੁਹਾਨੂੰ ਪਤਾ ਜੀ।
ਤੇ ਠੀਕ ਹੈ ਵੀਰੇ, ਤੇ ਕੰਟੈਕਟ ਨੰਬਰ ਮਾੜਾ ਜਿਹਾ ਆਪਣਾ ਬੋਲ ਦਿਓ ਵੀਰੇ, ਬਾਕੀ
ਦੱਸੀ ਆਪਦੇ ਵਾਲਾ
ਬੋਲੀ ਜੋਤੀ।
ਦੱਸ ਦਿਓ।
ਛਿਆਨਵੇਂ ਸਤਾਨਵੇਂ ਵਾਲਾ ਇੰਗਲਿਸ਼ ਬੋਲ ਦੇ ਮਾੜਾ।
ਕੰਟੈਕਟ ਨੰਬਰ ਕਿੰਨਾ ਜੀ?
ਛਿਆਨਵੇਂ ਸਤਾਨਵੇਂ ਅੱਸੀ ਹਜ਼ਾਰ ਚਾਰ ਜੀ।
ਛਿਆਨਵੇਂ ਸਤਾਨਵੇਂ ਅੱਸੀ ਹਜ਼ਾਰ ਚਾਰ।
ਅੱਸੀ ਹਜ਼ਾਰ ਚਾਰ।
ਨੌਂ ਨੌਂ ਛੇ ਨੌਂ ਸੱਤ ਅੱਠ ਜ਼ੀਰੋ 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 ਚਾਰ।
ਠੀਕ ਹੈ ਵੀਰੇ, ਮੈਂ ਰੱਖ ਲਵਾਂ ਵਿਜ਼ਿਟਿੰਗ ਕਾਰਡ ਤੁਹਾਡਾ ਲਾ ਦੂੰਗਾ ਨਾਲੇ।
ਠੀਕ ਹੈ ਵੀਰੇ, ਆਹ ਰੱਖ ਲਓ ਤੁਸੀਂ। ਹਾਂਜੀ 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 ਹਾਂਜੀ
ਤੇ ਬਾਈ ਬਾਈ ਇਹਨਾਂ ਦਾ ਘੋੜਾ ਬਹੁਤ ਸੋਹਣਾ ਆ, ਆ ਕੇ ਲਾਈਵ ਇੱਕ ਵਾਰ ਜ਼ਰੂਰ ਦੇਖੋ, ਠੀਕ ਆ।
thank you ਵੀਰੇ, thank you ਵੀਰੇ।
ਤੇ ਮੇਰਾ ਵੀਰ ਜੇ ਕਿਸੇ ਨੇ ਵੀ ਘੋੜੀ ਭਰਾਣੀ ਹੋਈ ਤਾਂ ਬਾਈ ਹੁਣਾਂ ਨਾਲ ਕੰਟੈਕਟ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਬਾਈ ਲੌਂਗ ਵੀਡੀਓ ਕਿਸੇ ਦਿਨ ਘਰੇ ਆ ਕੇ ਆਪਾਂ ਬਣਾਵਾਂਗੇ, ਕੋਈ ਚੱਕਰ ਠੀਕ ਆ, ਕੋਈ ਚੱਕਰ ਨਹੀਂ।
ਜਰੂਰ ਜਰੂਰ ਵੀਰੇ, ਮੋਸਟ welcome, ਆਇਓ ਵੀਰੇ।
ਓਕੇ ਵੀਰੇ, ਠੀਕ ਹੈ, thank you.
Thank you so much by.